ਸਤਿ ਸ਼੍ਰੀ ਅਕਾਲ ਦੋਸਤੋ, ਆਪਣੇ cooking ਚੈਨਲ ਤੇ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ ਫਿਰ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਸਵਾਦ ਤੇ ਬਹੁਤ ਹੀ ਜਲਦੀ ਬਣਨ ਵਾਲੀ ਰਾਜਸਥਾਨੀ ਟ੍ਰੈਡੀਸ਼ਨਲ ਸਬਜ਼ੀ ਦੀ ਰੈਸਪੀ ਲੈ ਕੇ ਆਏ ਹਾਂ। ਰੈਸਪੀ ਦਾ ਨਾਮ ਹੈਗਾ ਜੀ ਆਪਣੀ ਦਾ ਇਹਦੀ ਪਿਆਜ਼ ਦਹੀਂ ਦੀ ਸਬਜ਼ੀ। ਇਹ ਰਾਜਸਥਾਨ ਦੇ ਵਿੱਚ ਬਹੁਤ ਜਗ੍ਹਾ ਤੇ ਬਣਾਈ ਜਾਂਦੀ ਹੈ ਤੇ ਬਹੁਤ ਹੀ ਛੇਤੀ ਬਣਨ ਵਾਲੀ ਰੈਸਪੀ ਹੈ ਤੇ ਘਰ ਦੇ ਵਿੱਚ ਜਦੋਂ ਕੁਝ ਵੀ ਸਮਝ ਨਾ ਆਵੇ, ਇਹਨੂੰ ਉਦੋਂ ਟਰਾਈ ਕਰ ਸਕਦੇ ਹੋ। ਤੇ ਆਜੋ ਦੋਸਤੋ, ਇਹਨੂੰ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਇਹਨੂੰ ਬਣਾਉਣ ਵਾਸਤੇ ਅਸੀਂ ਇੱਕ ਕੜਾਹੀ ਦੇ ਵਿੱਚ ਅੱਧੀ ਕੜਛੀ ਸਰ੍ਹੋਂ ਦੇ ਤੇਲ ਦੀ ਲਵਾਂਗੇ, ਜਾਂ ਇਹ 4 ਚਮਚ ਸਾਡੇ ਜਿਹੜੇ ਨਾਰਮਲ ਘਰ ਵਾਲੇ ਟੀਸਪੂਨ ਹੁੰਦੇ ਆ ਸਾਡੇ ਜਿਹੜੇ, ਉਹ ਆਪਾਂ 4 ਚਮਚ ਲਏ ਨੇ। ਜ਼ਿਆਦਾ ਤੇਲ ਦੀ ਇਹਦੇ ਵਿੱਚ ਆਪਾਂ ਵਰਤੋਂ ਨਹੀਂ ਕਰਾਂਗੇ। ਇਹਨੂੰ ਥੋੜ੍ਹਾ ਜਿਹਾ ਤੇਲ ਨੂੰ ਗਰਮ ਕਰਕੇ, ਜਦੋਂ ਇੱਕ ਵਾਰ ਤੇਲ ਦੇ ਵਿੱਚੋਂ ਭਾਫ ਨਿਕਲ ਜੇ, ਗਰਮ ਕਰਕੇ ਇਹਨੂੰ ਆਪਾਂ, ਤਾਂ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਸਾਬਤ ਜੀਰਾ। ਹੱਥ ਦੇ ਨਾਲ ਮਸਲ ਕੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸਾਬਤ ਜੀਰਾ। ਨਾਲ ਹੀ ਆਪਾਂ ਇਹਦੇ ਪਾਵਾਂਗੇ ਜੀ ਕੜੀ ਪੱਤਾ। ਤਾਜ਼ਾ ਮਿਲ ਜੇ ਤਾਂ ਬਹੁਤ ਹੀ ਵਧੀਆ ਗੱਲ ਹੈ, ਪਰ ਸਾਡੇ ਕੋਲ ਥੋੜ੍ਹਾ ਜਿਹਾ ਫਰਿੱਜ ਦੇ ਵਿੱਚ ਸਟੋਰ ਕਰਕੇ ਰੱਖਿਆ ਹੋਇਆ ਸੀ, ਆਪਾਂ ਉਹ ਯੂਜ਼ ਇਹਦੇ ਵਿੱਚ ਆਪਾਂ ਕਰ ਲਿਆ। ਥੋੜ੍ਹਾ ਜਿਹਾ ਹਲਕਾ ਜਿਹਾ ਇਹਨਾਂ ਨੂੰ ਆਪਾਂ ਰੋਸਟ ਕਰਾਂਗੇ ਇਹਦੇ ਵਿੱਚ, ਤੇਲ ਦੇ ਵਿੱਚ ਹਲਕਾ ਜਿਹਾ। ਔਰ ਨਾਲ ਹੀ ਆਪਾਂ ਪਾ ਦਿਆਂਗੇ ਜੀ ਇਹਦੇ ਵਿੱਚ ਪਿਆਜ਼। ਇਸ ਤਰ੍ਹਾਂ ਨਾਲ ਕੱਟੇ ਹੋਏ ਅਸੀਂ ਪਿਆਜ਼ ਪਾ ਦਿਆਂਗੇ, ਇਸ ਤਰੀਕੇ ਦੇ ਨਾਲ ਕੱਟੇ ਹੋਏ, ਲੰਬੀ ਫਾਰਮ ਦੇ ਵਿੱਚ, ਜ਼ਿਆਦਾ ਬਰੀਕ ਨਹੀਂ ਕੱਟਣੀ। ਇਹ 2 ਮੀਡੀਅਮ ਪਿਆਜ਼ ਲਏ ਆ ਜੀ ਆਪਾਂ, 2 ਮੀਡੀਅਮ ਪਿਆਜ਼। ਤੁਸੀਂ ਕੁਆਂਟੀਟੀ ਦੇ ਹਿਸਾਬ ਨਾਲ ਇਹਨਾਂ ਨੂੰ ਵਧਾ ਘਟਾ ਸਕਦੇ ਹੋ। ਪਿਆਜ਼ਾਂ ਨੂੰ ਜੀ ਹੁਣ ਆਪਾਂ ਭੁੰਨਣਾ ਹੈ। ਔਰ ਸੌਰੀ, ਨਾਲ ਇੱਥੇ ਇਸ ਸਟੇਜ ਤੇ ਆਪਾਂ ਹਰੀ ਮਿਰਚ ਦੀ, ਇਹਦੇ ਨਾਲ ਹੀ ਹਰੀ ਮਿਰਚ ਵੀ ਪਾ ਦਿਆਂਗੇ ਆਪਾਂ। ਹਰੀ ਮਿਰਚ ਜੇ ਤੁਸੀਂ ਤਿੱਖਾ ਖਾਣ ਦੇ ਜ਼ਿਆਦਾ ਸ਼ੌਕੀਨ ਹੋ ਤਾਂ ਵੱਧ ਪਾ ਸਕਦੇ ਹੋ। ਤੇ ਹੁਣ ਆਪਾਂ ਜੀ ਪਿਆਜ਼ਾਂ ਨੂੰ ਜਿਹੜਾ ਹੈਗਾ ਆਪਣਿਆਂ ਨੂੰ ਇੱਥੇ ਭੁੰਨਾਂਗੇ ਗੋਲਡਨ ਬਰਾਊਨ ਹੋਣ ਤੱਕ। ਜਦੋਂ ਇਹ ਬਿਲਕੁਲ ਪ੍ਰੋਪਰ ਗੋਲਡਨ ਬਰਾਊਨ ਹੋ ਜਾਣਗੇ ਤਾਂ ਅਸੀਂ ਉਸ ਸਟੇਜ ਤੇ ਜਿਹੜਾ ਸਮਝਾਂਗੇ ਵੀ ਤਿਆਰ ਹੋ ਗਏ। ਦੇਖੋ ਹੁਣ ਕਾਫੀ ਹੱਦ ਤੱਕ ਜਿਹੜੇ ਪਿਆਜ਼ ਭੁੰਨੇ ਗਏ ਆ, ਲੇਕਿਨ ਇੱਕ ਵਾਰ ਅਸੀਂ ਹੁਣ ਕੀ ਕਰਾਂਗੇ, ਪਿਆਜ਼ਾਂ ਨੂੰ ਹੋਰ ਸੌਫਟ ਕਰਨ ਵਾਸਤੇ ਇੱਕ ਵਾਰ ਕੜਾਹੀ ਦਾ ਜਿਹੜਾ ਆਪਣਾ ਢੱਕਣ ਲਾ ਕੇ ਮੀਡੀਅਮ ਟੂ ਲੋ ਫਲੇਮ ਦੇ ਵਿੱਚ ਇਹਨੂੰ ਢੱਕਣ ਲਗਾ ਕੇ ਆਪਾਂ ਥੋੜ੍ਹੀ ਦੇਰ ਲਈ ਇਹਨੂੰ ਆਪਾਂ ਜਿਹੜਾ ਢੱਕਣ ਲਾ ਕੇ ਪੱਕਣ ਦਿਆਂਗੇ। ਤੇ ਚੈੱਕ ਕਰ ਲੈਂਦੇ ਜੀ ਇਹਨੂੰ ਲਾਹ ਕੇ ਢੱਕਣ ਇਹਦਾ, ਪਿਆਜ਼ ਸਾਡੇ ਹੋ ਗਏ ਆ ਕਿ ਨਹੀਂ ਜੀ। ਇੱਕ ਵਾਰ ਢੱਕਣ ਉਤਾਰ ਕੇ, ਹਾਂਜੀ, ਆਹ ਦੇਖੋ ਦੋਸਤੋ, ਪਿਆਜ਼ ਸਾਡੇ ਜਿਹੜੇ ਅੱਜ ਵਧੀਆ ਤਰੀਕੇ ਨਾਲ ਗੋਲਡਨ ਬਰਾਊਨ ਹੋ ਗਏ ਆ। ਇਸੇ ਸਟੇਜ ਤੇ ਇਹਨਾਂ ਨੂੰ ਜ਼ਿਆਦਾ ਓਵਰ ਕੁੱਕ ਨਹੀਂ ਕਰਨਾ, ਬਸ ਇੰਨਾ ਕੁ ਇਹਨਾਂ ਨੂੰ ਰੱਖਣਾ, ਜ਼ਿਆਦਾ ਨਹੀਂ। ਦੇਖੋ ਤੇਲ ਛੱਡਤਾ ਹੋਇਆ ਇਹਨਾਂ ਨੇ। ਇਸ ਸਟੇਜ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਮਸਾਲੇ। ਸਭ ਤੋਂ ਪਹਿਲਾਂ ਪਾਈਏ ਜੀ ਹਲਦੀ ਦਾ ਛੋਟਾ ਆਪਾਂ 1/4 ਚਮਚਾ ਪਾਇਆ ਜੀ ਹਲਦੀ ਦਾ, ਤੇ 1/4 ਚਮਚ ਹੀ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਲਾਲ ਮਿਰਚ ਦਾ। 1/4 ਚਮਚ ਆਪਾਂ ਪਾਇਆ ਲਾਲ ਮਿਰਚ ਦਾ।
ਇਹ ਤੁਸੀਂ ਸਵਾਦ ਅਨੁਸਾਰ ਵੀ ਪਾ ਸਕਦੇ ਹੋ, ਜਿਵੇਂ ਤੁਹਾਨੂੰ ਵੱਧ ਖਾਣਾ ਵੱਧ ਪਾ ਲਓ। ਤੇ ਇਹ 1/4 ਚਮਚਾ ਹੀ ਆਪਾਂ ਪਾਇਆ ਜੀ ਇਹਦੇ ਵਿੱਚ ਨਮਕ ਦਾ, ਸਫੇਦ ਨਮਕ ਦਾ। ਇਹਨਾਂ ਨੂੰ ਆਪਾਂ ਪਾ ਕੇ ਤਿੰਨਾਂ, ਸਿੰਪਲ ਰੈਸਪੀ ਹੈ, ਕੋਈ ਜ਼ਿਆਦਾ ਮਸਾਲੇ ਨਹੀਂ ਯੂਜ਼ ਕਰਦੇ। ਇਹਨਾਂ ਨੂੰ ਪਾ ਕੇ ਤੇ ਇੱਕ ਅੱਛੀ ਤਰ੍ਹਾਂ ਨਾਲ ਆਪਾਂ ਇਹਨੂੰ ਮਿਕਸ ਕਰ ਲਾਂਗੇ। ਵੇਟ ਕਰਾਂਗੇ ਜੀ ਇਹਨੂੰ ਥੋੜ੍ਹਾ ਜਿਹਾ ਪੱਕਣ ਦੀ, ਤਾਂ ਕਿ ਜਿਹੜੇ ਅਸੀਂ ਮਸਾਲੇ ਇਹਦੇ ਵਿੱਚ ਤਿੰਨ ਨਾਰਮਲ ਘਰ 'ਚ ਯੂਜ਼ ਹੋਣ ਵਾਲੇ ਮਸਾਲੇ ਪਾਏ ਆ, ਉਹ ਅੱਛੇ ਤਰੀਕੇ ਨਾਲ ਇਹਦੇ ਵਿੱਚ ਜਿਹੜੇ ਆ ਰਚ ਜਾਣ। ਤੇ ਗੈਸ ਨੂੰ ਆਪਾਂ ਇਸ ਸਟੇਜ ਉੱਤੇ ਮੀਡੀਅਮ ਕਰ ਦਿਆਂਗੇ। ਲੋ ਤੋਂ ਮੀਡੀਅਮ ਸੀਗੀ ਪਹਿਲਾਂ, ਹੁਣ ਇਹਨੂੰ ਆਪਾਂ ਅਸੀਂ ਮੀਡੀਅਮ ਕਰ ਦਿਆਂਗੇ ਜੀ। ਦੇਖੋ ਦੋਸਤੋ, ਪਿਆਜ਼ ਸਾਡੇ ਜਿਹੜੇ ਹੈਗੇ ਅੱਛੇ ਤਰੀਕੇ ਨਾਲ ਜਿਹੜੇ ਆ ਭੁੰਨ ਗਏ ਹੋਏ ਆ। ਮਸਾਲੇ ਇਹਨਾਂ ਦੇ ਵਿੱਚ ਵਧੀਆ ਤਰੀਕੇ ਨਾਲ ਜਿਹੜੇ ਪਾਏ ਆ ਆਪਾਂ, ਲੂਣ, ਮਿਰਚ ਤੇ ਹਲਦੀ, ਇਹ ਵਧੀਆ ਤਰੀਕੇ ਨਾਲ ਇਹਨਾਂ ਦੇ ਨਾਲ ਰਚ ਗਿਆ ਜੀ। ਇਸ ਸਟੇਜ ਦੇ ਉੱਤੇ ਅਸੀਂ ਕੀ ਕਰਨਾ, ਗੈਸ ਨੂੰ ਬਿਲਕੁਲ ਲੋ ਕਰ ਦਿਆਂਗੇ ਜੀ। ਲੋ ਕਰਨ ਤੋਂ ਬਾਅਦ ਇਸ ਦੇ ਵਿੱਚ ਅਸੀਂ ਦਹੀਂ, ਇੱਕ ਕੌਲੀ ਹੈ ਇਹ ਫੈਂਟੀ ਹੋਈ ਦਹੀਂ ਹੈ, ਲਗਭਗ 150 ਗ੍ਰਾਮ ਦਹੀਂ ਹੈ। ਇਹਨੂੰ ਇਸ ਸਟੇਜ ਤੇ ਪਾ ਕੇ ਨਾਲ ਹੀ ਆਪਾਂ ਜਿਹੜੀ ਹੈ ਗੈਸ ਜਿਹੜੀ ਉਹਦੀ ਫਲੇਮ ਬੰਦ ਕਰ ਦੇਣੀ ਹੈ। ਗੈਸ ਦੀ ਫਲੇਮ ਬੰਦ ਕਰਕੇ ਦਹੀਂ ਨੂੰ ਆਪਾਂ ਅੱਛੇ ਤਰੀਕੇ ਨਾਲ ਪਿਆਜ਼ਾਂ ਦੇ ਵਿੱਚ ਜਿਹੜਾ ਮਿਕਸ ਕਰ ਦੇਣਾ ਜੀ ਇਹਦੇ ਵਿੱਚ। ਤੇ ਲਓ ਜੀ ਦੋਸਤੋ, ਸਾਡੀ ਸਬਜ਼ੀ ਜਿਹੜੀ ਇਹ ਬਣ ਕੇ ਤਿਆਰ ਹੈ ਜੀ। ਸਿਰਫ ਹਲਕਾ ਜਿਹਾ ਬਸ ਇਹਨੂੰ ਅਸੀਂ ਇਦਾਂ ਮਿਕਸ ਕਰਨਾ। ਜਦੋਂ ਅਸੀਂ ਇਹਨੂੰ ਜ਼ਿਆਦਾ ਇਹਨੂੰ ਬੋਇਲ ਨਹੀਂ ਦਵਾਉਣਾ, ਉਬਾਲਾ ਨਹੀਂ ਦਵਾਉਣਾ ਇਸ ਤੋਂ ਬਾਅਦ ਇਹਨੂੰ ਜ਼ਿਆਦਾ। ਸਿੰਪਲ ਬਸ ਇਹਨੂੰ ਅੱਛੇ ਤਰੀਕੇ ਨਾਲ ਤੁਸੀਂ ਇਹਨੂੰ ਮਿਕਸ ਕਰ ਦੇਣਾ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਨਾਲ, ਜਿਹੜੇ ਪਿਆਜ਼ ਹੈ ਉਹ ਦਹੀਂ ਦੇ ਵਿੱਚ ਮਿਕਸ ਹੋ ਜਾਣ। ਤੇ ਦੋਸਤੋ ਲਓ ਜੀ, ਸਾਡੀ ਕੁਇੱਕ ਜਿਹੜੀ ਬਣਨ ਵਾਲੀ ਤੁਹਾਡੇ ਨਾਲ ਗੱਲ ਕੀਤੀ ਸੀਗੀ ਆਪਾਂ, ਰੈਸਪੀ ਬਣ ਕੇ ਤਿਆਰ ਹੈ। ਬਹੁਤ ਹੀ ਸੋਹਣੀ ਸਮੈਲ ਤੇ ਬਹੁਤ ਹੀ ਵਧੀਆ ਰੈਸਪੀ ਬਣ ਕੇ ਤਿਆਰ ਹੈ। ਤੇ ਇਹਦਾ ਸਵਾਦ ਹੋਰ ਵਧਾਉਣ ਵਾਸਤੇ ਨਾ ਆਪਾਂ ਇਹਦੇ ਵਿੱਚ ਨਾ ਥੋੜ੍ਹੀ ਜਿਹੀ ਜਿਹੜੀ ਹੈ ਹੁਣ ਬਣਨ ਤੋਂ ਬਾਅਦ ਜਿਵੇਂ ਆਪਣੇ ਕੋਲ ਤਿਆਰ ਹੋ ਗਈ, ਇਹਦਾ ਸਵਾਦ ਵਧਾਉਣ ਵਾਸਤੇ ਇਸ ਸਟੇਜ ਤੇ ਆਪਾਂ ਥੋੜ੍ਹੀ ਜਿਹੀ ਇਹਦੇ ਵਿੱਚ ਜਿਹੜੀ ਆਪਣੇ ਘਰ ਦੇ ਵਿੱਚ ਹੁੰਦੀ ਹੈ ਨਾ ਜੀ ਕਸੂਰੀ ਮੇਥੀ, ਜਾਂ ਮੇਥੀ ਆਪਾਂ ਘਰਾਂ ਦੇ ਵਿੱਚ ਸੁਕਾ ਕੇ ਰੱਖ ਲੈਂਦੇ ਹਾਂ, ਉਹ ਆਪਾਂ ਥੋੜ੍ਹੀ ਜਿਹੀ ਇਹਦੇ ਵਿੱਚ ਮੇਥੀ ਪਾਵਾਂਗੇ। ਉਸ ਮੇਥੀ ਨਾਲ ਜਿਹੜਾ ਇਹਦਾ ਜਿਹੜੀ ਇਹਦੀ ਟੇਸਟ ਹੈ ਹੋਰ ਜ਼ਿਆਦਾ ਐਨਹਾਂਸ ਹੋ ਜਾਂਦਾ। ਤੇ ਇਸ ਸਟੇਜ ਤੇ ਆਪਾਂ ਥੋੜ੍ਹੀ ਜਿਹੀ ਇਹਦੇ ਵਿੱਚ ਜਿਹੜੀ ਹੈ ਸਾਡੀ ਮੇਥੀ ਹੈ, ਉਹਨੂੰ ਹੱਥਾਂ ਦੇ ਨਾਲ ਇੱਦਾਂ ਮਸਲ ਕੇ ਹਥੇਲੀਆਂ ਦੇ ਵਿੱਚ ਕ੍ਰਸ਼ ਕਰਕੇ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਮੇਥੀ ਪਾ ਦਿਆਂਗੇ ਜੀ। ਮੇਥੀ ਪਾ ਕੇ ਇਹਦੀ ਜਿਹੜੀ ਟੇਸਟ ਹੈ ਹੋਰ ਜ਼ਿਆਦਾ ਡਬਲ ਹੋ ਜਾਂਦਾ। ਤੇ ਲਓ ਜੀ, ਫਾਈਨਲੀ ਸਾਡੀ ਸਬਜ਼ੀ ਤਿਆਰ ਹੈ ਜੀ ਬਣ ਕੇ। ਤੇ ਆਪਾਂ ਤੁਹਾਨੂੰ ਇਹਨੂੰ ਹੁਣ ਜਿਹੜਾ ਪਲੇਟ ਦੇ ਵਿੱਚ, ਕਟੋਰੀ ਦੇ ਵਿੱਚ ਆਪਾਂ ਤੁਹਾਨੂੰ ਇਹ ਸਬਜ਼ੀ ਇੱਕ ਵਾਰ ਕੱਢ ਕੇ ਦਿਖਾਉਂਦੇ ਹਾਂ ਜੀ ਕਿ ਸਾਡੇ ਕੋਲ ਕਿੱਦਾਂ ਦੀ ਇਹ ਸਬਜ਼ੀ ਬਣੀ ਹੈ। ਤੁਸੀਂ ਵੀ ਦੋਸਤੋ ਇਸ ਨੂੰ ਨਾ ਇੱਕ ਵਾਰ ਘਰੇ ਜ਼ਰੂਰ ਟਰਾਈ ਕਰੋ। ਤੇ ਆਹ ਦੇਖੋ ਦੋਸਤੋ, ਆਹ ਦੇਖੋ ਦੋਸਤੋ, ਕਿੰਨੀ ਸੋਹਣਾ ਕਲਰ ਆਇਆ, ਬਹੁਤ ਹੀ ਵਧੀਆ ਤੇ ਬਹੁਤ ਹੀ ਸਵਾਦ ਇਹ ਸਬਜ਼ੀ ਬਣ ਕੇ ਤਿਆਰ ਹੈ। ਤੁਸੀਂ ਵੀ ਦੋਸਤੋ ਇਹਨੂੰ ਇੱਕ ਵਾਰ ਜ਼ਰੂਰ ਬਣਾਓ ਤੇ ਜੇ ਸਾਡੀ ਰੈਸਪੀ ਚੰਗੀ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ ਕਰਿਓ ਜੀ, ਕਮੈਂਟਸ ਕਰਿਓ, ਸ਼ੇਅਰ ਜ਼ਰੂਰ ਕਰਿਓ ਤਾਂ ਕਿ ਸਾਡਾ ਜਿਹੜਾ ਨਵਾਂ ਚੈਨਲ ਹੈ ਇਹ ਹੋਰ ਗਰੋ ਹੋ ਸਕੇ ਜੀ ਤੁਹਾਡੀਆਂ ਦੁਆਵਾਂ ਸਦਕਾ। ਤੇ ਦੋਸਤੋ, ਮਿਲਦੇ ਹਾਂ ਜੀ ਫਿਰ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ ਅਗਲੇ ਕਿਸੇ ਹੋਰ ਦਿਨ। ਤੇ ਬੈਲ ਆਈਕਨ ਦਬਾਉਣਾ ਨਾ ਭੁੱਲਿਓ ਦੋਸਤੋ, ਤਾਂ ਕਿ ਜੋ ਨਵੀਆਂ-ਨਵੀਆਂ ਸਾਡੀਆਂ ਵੀਡੀਓਜ਼ ਨੇ ਉਹ ਤੁਹਾਡੇ ਤੱਕ ਪਹੁੰਚਦੀਆਂ ਰਹਿਣ ਜੀ। ਤੇ ਦੋਸਤੋ, ਫਿਰ ਦਿਓ ਇਜਾਜ਼ਤ ਜੀ, ਅਗਲੀ ਵੀਡੀਓ ਤੱਕ ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ।